ਪਹਿਲਾਂ ਦਿੱਲੀ ਦਾ ਮੋਰਚਾ ਜਿਹੜਾ ਜਿੱਤਿਆ, ਉਸੇ ਤਰ੍ਹਾਂ ਇਹ ਵੀ ਜਿਹੜਾ ਮੋਰਚਾ ਜਿੱਤਿਆ ਜਾ ਸਕਦਾ ਜੇ ਸਾਰੀਆਂ ਕਿਸਾਨੀ ਧਿਰਾਂ ਇਕੱਠੀਆਂ ਹੋਣ। ਮੌਕੇ ਤੇ dallewal ਸਾਹਿਬ ਦਾ ਵੀ ਦੇਖੋ ਬੜਾ ਗੰਭੀਰ, ਦਿਨ ਪਰ ਦਿਨ ਸਥਿਤੀ ਗੰਭੀਰ ਹੁੰਦੀ ਜਾ ਰਹੀ ਹੈ। ਸੋ ਸਾਰੀਆਂ ਜਥੇਬੰਦੀਆਂ, ਖਾਸ ਤੌਰ ਤੇ ਕਿਸਾਨ ਜਥੇਬੰਦੀਆਂ, ਮੈਂ ਅਪੀਲ ਹੀ ਕਰਦਾ ਕਿ ਸਾਰੇ ਇਕਮੁੱਠ ਹੋ ਕੇ, ਕਿਉਂਕਿ ਜਦ ਤਾਕਤ ਵੰਡੀ ਜਾਵੇ ਤਾਂ ਉਦੋਂ ਆਪਾਂ ਦੇਖਿਆ ਹੀ ਹੈ ਵੀ ਹਾਲਾਤ ਕੀ ਬਣਦਾ। ਜਿਵੇਂ ਆ ਪੰਥਕ ਅੱਜ ਤੁਸੀਂ ਹਾਲਾਤ ਦੇਖ ਰਹੇ ਹੋ, ਇਸੇ ਕਰਕੇ ਹੈ ਵੀ ਅੱਡ ਅੱਡ ਧੜਿਆਂ ਦੇ ਵਿੱਚ, ਅੱਡ ਅੱਡ ਧਿਰਾਂ ਦੇ ਵਿੱਚ ਕੌਮ ਵੰਡੀ ਗਈ। ਕੋਈ ਗਰਮ ਖਿਆਲੀ, ਕੋਈ ਨਰਮ, ਕੋਈ ਬਾਗੀ, ਕੋਈ ਦਾਗੀ, ਇਹ ਇਸ ਤਰੀਕੇ ਦੇ ਜਿਹੜੇ ਇਹ ਇਹ ਨਾਮ ਲੱਗ ਗਏ। ਸੋ ਇਸ ਤੋਂ ਸਿੱਖ ਕੇ ਜਿਹੜਾ ਹੈ, ਜਿਵੇਂ ਪਹਿਲਾਂ ਦਿੱਲੀ ਦਾ ਮੋਰਚਾ ਜਿਹੜਾ ਜਿੱਤਿਆ, ਉਸੇ ਤਰ੍ਹਾਂ ਇਹ ਵੀ ਜਿਹੜਾ ਮੋਰਚਾ ਜਿੱਤਿਆ ਜਾ ਸਕਦਾ ਜੇ ਸਾਰੀਆਂ ਕਿਸਾਨੀ ਧਿਰਾਂ ਇਕੱਠੀਆਂ ਹੋਣ। ਤੇ ਮੈਂ ਸਮਝਦਾ ਅੱਜ ਲੋੜ ਹੈ, dallewal ਸਾਹਿਬ ਦੀ ਬੜੀ ਵੱਡੀ ਦੇਣ ਹੈ, ਉਹਨਾਂ ਨੇ ਬਹੁਤ ਵੱਡੀ ਇੱਕ ਜੁਰਤ ਕੀਤੀ ਹੈ। ਸੋ ਉਹਨਾਂ ਦਾ ਸਾਰਿਆਂ ਨੂੰ ਸਾਥ ਨਾਲ ਦੇ ਕੇ ਇਸ ਦਿੱਲੀ ਦੇ ਨਾਲ, ਦਿੱਲੀ ਦੀ ਸਰਕਾਰ ਦੇ ਨਾਲ ਜਿਹੜਾ ਉਹਨਾਂ ਨੇ ਟਾਕਰਾ ਲਿਆ, ਬੜਾ ਦਲੇਰਾਨਾ ਫੈਸਲਾ ਹੈ। ਤੇ ਪਰ ਅੱਜ ਉਹਨਾਂ ਦੀ ਜਾਨ ਬਚਾਉਣ ਦੀ ਲੋੜ ਹੈ, ਕਿਉਂਕਿ ਉਹਨਾਂ ਦੀਆਂ ਸੇਵਾਵਾਂ ਅੱਜ ਵੀ ਕੌਮ ਨੂੰ ਅਤੇ ਜਿਹੜੀ ਕਿਸਾਨੀ ਨੂੰ ਉਹਨਾਂ ਦੀ ਬਹੁਤ ਵੱਡੀ ਸੇਵਾਵਾਂ ਦੀ ਲੋੜ ਹੈ। ਇਸੇ ਤਰੀਕੇ ਨਾਲ ਨਿਰੰਤਰ ਸੇਵਾਵਾਂ ਕਰਦੇ ਹਨ, ਉਹਦੇ ਵਾਸਤੇ ਜ਼ਰੂਰੀ ਹੈ ਵੀ ਉਹਨਾਂ ਦੀ ਇਸ ਜਿੱਤ ਵਿੱਚ ਸਾਰੇ ਰਲ ਕੇ ਯੋਗਦਾਨ ਪਾਉਣ।